ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਡਾਂਡੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ SGR ਚੈਰੀਟੇਬਲ ਆਯੁਰਵੈਦਿਕ ਦਵਾਖਾਨਾ, 108 ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਦਾਸੀਨ, ਨਾਗਰਾ ਡੇਰਾਸੱਚਖੰਡ ਡਾਂਡੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਸੋ ਜਿੱਥੇ ਕਿ ਸੰਤ ਬਾਬਾ ਜਸਵਿੰਦਰ ਸਿੰਘ ਜੀ ਸੋ ਜੜੀ ਬੂਟੀਆਂ ਨਾਲ ਹਰੇਕ ਬਿਮਾਰੀ ਦਾ ਇਲਾਜ ਕਰਦੇ ਨੇ। ਸੋ ਅੱਜ ਇਸ ਸਥਾਨ ਤੇ ਸਾਡੇ ਇੱਕ ਵੀਰ ਜੀ ਆਏ ਹੋਏ ਨੇ। ਸੋ ਇਸ ਬਾਰੇ ਅਸੀਂ ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਵੀ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਕੀ ਉਹਨਾਂ ਦਾ ਸੋਲਿਊਸ਼ਨ ਹੋਇਆ, ਕਿ ਦਵਾਈਆਂ ਨੇ ਕੀ ਅਸਰ ਕੀਤਾ। ਸੋ ਅਸੀਂ ਸਾਰੀ ਜਾਣਕਾਰੀ ਵੀਰ ਜੀ ਪਾਸੋਂ ਲਵਾਂਗੇ। ਸੋ ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਮੈਨੂੰ ਪਤਾ ਲੱਗਾ ਸੀ ਜੀ ਤੁਹਾਡੇ ਪੱਥਰੀ ਸੀ।
ਹਾਂਜੀ।
ਹਾਂਜੀ, ਇਸ ਬਾਰੇ ਜਾਣਕਾਰੀ ਦਿਓ, ਤੁਸੀਂ ਪਹਿਲਾਂ ਸਭ ਤੋਂ ਇਹ ਇਲਾਜ ਕਿੱਥੇ ਕਰਵਾਇਆ ਸੀ?
ਮੇਰਾ ਨਾ ਸਰ ਪੇਟ ਬਹੁਤ ਫੁੱਲਦਾ ਰਹਿੰਦਾ ਸੀਗਾ ਅਤੇ ਮੈਂ ਮਤਲਬ ਫਿਰ ਮੈਨੂੰ ਕਿਸੇ ਨੇ ਡਿਸੀਜਨ ਦਿੱਤਾ ਡਾਕਟਰ ਸਾਹਿਬ ਨੇ ਵੀ ਤੁਸੀਂ ਸਕੈਨ ਕਰਾਓ। ਅਸੀਂ ਸਕੈਨ ਕਰਾਈ ਆ ਹੁਸ਼ਿਆਰਪੁਰ ਤੋਂ ਅਤੇ ਉਹਦੇ 'ਚ ਪੱਥਰੀ ਆਈ ਆ 5.5 mm ਦੀ। ਅਤੇ ਫਿਰ ਸਾਨੂੰ ਸੰਤਾਂ ਦਾ ਪਤਾ ਲੱਗਾ ਇੱਥੇ ਵੀ ਸੰਤ ਦਵਾਈ ਦਿੰਦੇ ਹੈਗੇ ਆ ਪਿੱਤੇ ਦੀ ਪੱਥਰੀ ਦੀ। ਅਤੇ ਪਿੱਤੇ ਦੀ ਪੱਥਰੀ ਦੇ ਵਿੱਚ ਜਿਹੜਾ 5.5 mm ਜਿਹੜੀ ਆਈ ਆ, ਅਤੇ ਇਹਨਾਂ ਨੂੰ ਅਸੀਂ ਫੋਨ ਕਰਕੇ ਪੁੱਛਿਆ ਅਤੇ ਕਹਿੰਦੇ ਤੁਸੀਂ ਆ ਜਾਓ, ਕੋਈ ਗੱਲ ਨਹੀਂ ਵੀ ਸਾਡੇ ਕੋਲ ਇਲਾਜ ਹੈਗਾ ਆ। ਅਤੇ ਅਸੀਂ ਇਹਨਾਂ ਕੋਲ ਸੰਤਾਂ ਕੋਲ ਜਦੋਂ ਆਏ ਅਤੇ ਇਹਨਾਂ ਨੇ ਸਾਨੂੰ ਦੇਖ ਕੇ ਅਤੇ 12 ਕੁ ਦਿਨ ਦੀ ਸਾਨੂੰ ਦਵਾਈ ਬਣਾ ਕੇ ਦਿੱਤੀ ਹੈ, ਨਾਲ ਕੁਛ medicine ਸੀਗੀਆਂ, ਉਹ ਅਸੀਂ ਖਾਧੀ ਆ। ਅਸੀਂ ਉਹ 15 ਕੁ ਦਿਨ ਖਾਧੀ ਆ, 15 ਦਿਨ ਖਾਧੀ ਆ ਅਤੇ ਸਾਨੂੰ ਫਰਕ ਪਿਆ। ਅਤੇ ਮੈਂ ਦੁਬਾਰਾ ਜਲੰਧਰ ਤੋਂ ਸਕੈਨ ਕਰਾ ਕੇ ਦੁਬਾਰਾ ਦੇਖਿਆ ਤਾਂ ਉਹ ਵਿੱਚ ਪੱਥਰੀ ਬਿਲਕੁਲ ਹੀ ਨਹੀਂ ਆਈ, ਖਤਮ ਹੀ ਸੀਗੀ। ਹਾਂਜੀ।
ਠੀਕ ਹੈ, ਯਾਨੀ ਕਿ ਪੱਥਰੀ ਬਿਲਕੁਲ ਕਲੀਅਰ ਹੋ ਗਈ।
ਕਲੀਅਰ ਹੋ ਗਈ।
ਤੇ ਆਪਣਾ ਮੇਨ ਜੀ, ਆਪਣੇ ਕਿਸ ਸਥਾਨ ਤੋਂ ਆਏ ਤੁਸੀਂ?
ਅਸੀਂ ਟਾਂਡੇ ਤੋਂ ਆ ਜੀ ਬਲੋਕ, ਮੇਨ ਸਥਾਨ ਸਾਡਾ ਟਾਂਡਾ ਹੀ ਆ ਅਤੇ ਉੱਥੋਂ ਅਸੀਂ ਆਏ ਹਾਂ ਜੀ ਇਹਨਾਂ ਕੋਲ। ਅੱਜ ਫਿਰ ਦੁਬਾਰਾ ਅਸੀਂ ਆਏ ਹਾਂ ਕਿ ਅੱਗੇ ਦੁਬਾਰਾ ਪੱਥਰੀ ਨਾ ਬਣੇ ਅਤੇ ਇੱਕ ਵਾਰੀ ਫਿਰ ਅਸੀਂ ਇਹਨਾਂ ਕੋਲ medicine ਅੱਜ ਲੈਣ ਆਏ ਹਾਂ ਵੀ ਅੱਗੇ ਤੋਂ ਮਤਲਬ ਹੋਵੇ ਹੀ ਨਾ ਦੁਬਾਰਾ। ਜੀ।
ਇਹ ਆਪਣੀਆਂ ਰਿਪੋਰਟਾਂ ਜੀ।
ਇਹ ਸਾਡੀਆਂ ਰਿਪੋਰਟਾਂ ਜੀ।
ਸੋ ਇਹ ਜੀ ਇਹਨਾਂ ਦੀ ਪਹਿਲੀ ਰਿਪੋਰਟ, ਜਿਸ ਦੇ ਵਿੱਚ ਪੱਥਰੀ ਕਲੀਅਰ ਦਿਸ ਰਹੀ ਆ। ਸੋ ਇਸ ਤੋਂ ਬਾਅਦ ਜੋ ਨਹੀਂ ਦਵਾਈ ਖਾਣ ਤੋਂ ਬਾਅਦ ਦੁਬਾਰਾ ਰਿਪੋਰਟ ਕਰਵਾਈ ਆ, ਸੋ ਦੇਖੋ ਬਿਲਕੁਲ ਕਲੀਅਰ ਆਈ ਹੋਈ ਆ। ਆਹ ਲਓ ਜੀ। ਸੋ ਜੀ ਇਸ ਸਥਾਨ ਤੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਸੋ ਜੜੀ ਬੂਟੀਆਂ ਨਾਲ ਇਲਾਜ ਕਰਦੇ ਆ, ਜਿਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਨਹੀਂ ਤਾਂ ਜੇ ਅਸੀਂ ਦੂਜੀਆਂ ਦਵਾਈਆਂ ਖਾਂਦੇ ਹਾਂ, ਉਹ ਕੋਈ ਨਾ ਕੋਈ ਨੁਕਸਾਨ ਜ਼ਰੂਰ ਕਰਦੀਆਂ।
ਪਰ ਜਿਹੜੀਆਂ ਇਹ ਦਵਾਈਆਂ ਆ ਜੀ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਬਾਕੀ ਸਾਡੇ ਵੀਰ ਜੀ ਸਾਹਮਣੇ ਬੈਠੇ ਹੋਏ ਆ, ਉਹਨੇ ਦੱਸਿਆ ਵੀ ਪੱਥਰੀ ਬਿਲਕੁਲ ਦੇਖੋ ਕਲੀਅਰ ਹੋ ਚੁੱਕੀ ਆ। ਸੋ ਬਾਕੀ ਹੋਰ ਇਹਨਾਂ ਬਾਰੇ ਅਸੀਂ ਜਾਣਕਾਰੀ ਲਵਾਂਗੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਪਾਸੋਂ ਵੀ ਜੜੀ ਬੂਟੀਆਂ ਨਾਲ ਕਿੱਦਾਂ ਇਲਾਜ ਕਰਦੇ ਆ ਤੇ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕਰਦੇ ਆ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਤੇ ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਡੇਰੇ ਵਿਖੇ ਪਹੁੰਚਣ ਤੇ।
ਸੋ ਬਾਬਾ ਜੀ ਦਾ ਅਸੀਂ ਚਲੋ ਵੀਰ ਜੀ ਨਾਲ ਗੱਲਬਾਤ ਕੀਤੀ ਆ। ਸੋ ਇਹਨਾਂ ਦੇ ਵਿੱਚ ਸਰੀਰ ਦੇ ਵਿੱਚ ਪਿੱਤੇ ਦੇ ਵਿੱਚ ਪੱਥਰੀ ਸੀ। ਸੋ ਚਲੋ ਕਈ ਪਾਸੇ ਇਲਾਜ ਵੀ ਕਰਵਾਇਆ, ਨਹੀਂ ਕਲੀਅਰ ਹੋਇਆ। ਸੋ ਹੁਣ ਤੁਸੀਂ ਕਿਸ ਹਿਸਾਬ ਨਾਲ ਇਹਦਾ ਇਲਾਜ ਕੀਤਾ ਜਿਹੜੀ ਪੱਥਰੀ ਹੈ ਜਿਹੜੀ ਹੁਣ ਬਿਲਕੁਲ ਕਲੀਅਰ ਆ?
ਸਾਧ ਸੰਗਤ ਜੀ, ਵੀ ਜਿਹੜੀ ayurvedic ਹੈ ਨਾ, ਜਿਹੜਾ ਧਨਵੰਤਰੀ ਸਾਡੇ ਵੈਦ ਹੋਏ ਆ, ਜਿਹੜੇ ਵਿਸ਼ਵ ਦੇ ਹੋਏ ਆ ਭਗਵਾਨ ਧਨਵੰਤਰੀ, ਉਹਨਾਂ ਨੇ ਜਿਹੜੀਆਂ ਇਹ ਸਾਰੀਆਂ ਖੋਜਾਂ ਜਿਹੜੀਆਂ ਕਰਕੇ ਸਾਡੇ ਗ੍ਰੰਥਾਂ ਦੇ ਵਿੱਚ ਲਿਖੀਆਂ। ਉਹਨਾਂ ਨੂੰ ਆਪਾਂ ਜਦੋਂ ਪੜ੍ਹਦੇ ਹਾਂ, ਉਹਨਾਂ ਨੂੰ ਸੁਣਦੇ ਹਾਂ, ਜਾਂ ਆਪਾਂ ਮਹਾਂਪੁਰਸ਼ਾਂ ਦੇ ਕੋਲੋਂ ਸਿੱਖਦੇ ਹਾਂ, ਜਾਂ ਜਿਹੜੇ ਵੈਦ ਕੰਮ ਕਰਦੇ ਆ ਉਹਨਾਂ ਦੇ ਨਾਲ ਆਪਾਂ ਸੰਪਰਕ ਕਰਦੇ ਹਾਂ, ਉਹਨਾਂ ਤੋਂ ਕੋਈ ਦਵਾਈਆਂ ਦਾ ਜਿਹੜਾ ਹੈ ਉਹਦੇ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹੋ ਜਿਹਾ ਕੋਈ ਨਹੀਂ ਹੁੰਦਾ ਕਿ ਜਿਸ ਬਿਮਾਰੀ ਦਾ ਕੋਈ ਇਲਾਜ ਨਾ ਹੋਵੇ। ਪਰਮਾਤਮਾ ਨੇ ਜਿਹੜੀਆਂ ਬਿਮਾਰੀਆਂ ਬਣਾਈਆਂ ਉਹਦੇ ਨਾਲ ਜਿਹੜਾ ਸਾਰੇ ਸਲੂਸ਼ਨ ਆ, ਕਿਉਂਕਿ ਜਿੰਨੀਆਂ ਵੀ ਜੜੀਆਂ ਬੂਟੀਆਂ ਇਹ ਸੰਸਾਰ ਦੇ ਵਿੱਚ ਬਣਾਈਆਂ ਗਈਆਂ ਅਤੇ ਉਹ ਜਿਹੜੀਆਂ ਜੜੀਆਂ ਬੂਟੀਆਂ ਉਹ ਇਨਸਾਨ ਦੇ ਕੰਮ ਆਉਣ ਵਾਸਤੇ ਹੀ ਆ। ਇਸ ਕਰਕੇ ਜਿਹੜਾ ਹੈ ਐਲੋਪੈਥੀ ਦੇ ਵਿੱਚ ਜਿਹੜੇ ਜਿੰਨੇ ਵੀ ਹੈਗੀਆਂ ਉਹ ਬਿਮਾਰੀਆਂ ਦੇ ਜਿਹੜੇ ਇਲਾਜ ਆ ਉਹ ਹੈ ਨਹੀਂ, ਉਹ ਟੈਂਪਰੇਰੀ ਇਲਾਜ ਆ। ਉਹ ਜਿਹੜੀ ਕੋਈ ਵੀ ਬਿਮਾਰੀ ਦਾ ਉਹ ਦਵਾਈ ਖਾਂਦੇ ਆ, ਉਹ ਬਿਮਾਰੀ ਨੂੰ ਦੱਬ ਜ਼ਰੂਰ ਦਿੰਦੇ ਆ, ਉਹ ਫਿਰ ਸਮੇਂ ਦੇ ਨਾਲ ਜਿਹੜਾ ਆ ਉਹ ਦੁਬਾਰਾ ਫਿਰ ਦਵਾਈ ਜਿਹੜੀ ਉਹ ਜਿਹੜੀ ਆ ਬਿਮਾਰੀ ਆ ਉਹ ਫਿਰ ਮਤਲਬ ਹੋਣੀ ਸ਼ੁਰੂ ਹੋ ਜਾਂਦੀ ਆ। ਪਰ ਜਿਹੜੀ ayurvedic ਆ, ਭਗਵਾਨ ਧਨਵੰਤਰੀ ਨੇ ਜਿਹੜੇ ਨੁਸਖੇ ਬਣਾਏ ਆ, ਉਹਦੇ ਵਿੱਚ ਜਿਹੜੇ ਹੈ ਉਹ ਮਤਲਬ ਇਹ ਜਿਹੜੀ ਦੇਸੀ ਦਵਾਈ ਹੈ ਕਰਦੀ ਹੌਲੀ ਹੌਲੀ ਅਸਰ ਆ, ਪਰ ਇਹ ਕਰਦੀ ਜਿਹੜੀ ਹੈ ਜੜ੍ਹ ਤੋਂ ਜਿਹੜਾ ਬਿਮਾਰੀ ਨੂੰ ਖਤਮ ਕਰਦੀ ਆ। ਸਾਡੇ ਸ਼੍ਰੀਮਾਨ 108 ਸੰਤ ਬਾਬਾ ਹਰੀਦਾਸ ਜੀ ਮਹਾਰਾਜ, ਉਹਨਾਂ ਨੇ ਜਿੱਦਾਂ ਮਹਾਂਪੁਰਸ਼ਾਂ ਦੇ ਨਾਲ ਉਹਨਾਂ ਦੇ ਨਾਲ ਸੰਤ ਮਹਾਂਪੁਰਸ਼ ਡੇਰਿਆਂ ਵਿਖੇ ਆਉਂਦੇ ਜਾਂਦੇ ਸੀ। ਜਿਹੜਾ ਪੁਰਾਣਾ ਸਮਾਂ ਉਹਨਾਂ ਦਾ 1920 ਦਾ ਜਨਮ ਹੈ, 28 ਜਨਵਰੀ 1920 ਦਾ। ਔਰ ਉਸ ਸਮੇਂ ਜਿਹੜਾ ਹੈ ਉਹਨਾਂ ਨੇ ਇਹ ਮਤਲਬ ਆਪਣੇ ਜੀਵਨ ਕਾਲ ਦੇ ਵਿੱਚ ਜਦੋਂ ਉਹਨੇ ਸੁਰਤ ਸੰਭਾਲੀ, ਧੰਨ ਧੰਨ ਬਾਬਾ ਨੰਦ ਦਾਸ ਜੀ ਮਹਾਰਾਜ ਉਹਨਾਂ ਦੇ ਕੋਲੋਂ ਜਿਹੜੀਆਂ ਉਹ ਦਵਾਈਆਂ ਕਰਦੇ ਸੀ ਉਹਨਾਂ ਉਹ ਸਿੱਖੀਆਂ ਉਹਨਾਂ ਨੇ। ਫਿਰ ਜਿੱਦਾਂ ਜਿੱਦਾਂ ਉਹਨਾਂ ਨੂੰ ਸ਼ੌਂਕ ਵੱਧਦਾ ਰਿਹਾ, ਉਹਨਾਂ ਨੇ ਗ੍ਰੰਥਾਂ ਦੀ ਖੋਜ ਕਰਦੇ ਆ ਇਹ ਉਹਨਾਂ ਖੋਜਾਂ ਕਰਨ ਕਰਨ ਦੇ ਨਾਲ ਜਿਹੜਾ ਉਹਨਾਂ ਨੇ ਦਵਾਈਆਂ ਦੇ ਜਿਹੜੇ ਆ ਇਹ ਆਪਣੇ ਸਾਰੇ ਨੁਸਖੇ ਤਿਆਰ ਕੀਤੇ। ਫਿਰ ਸਮੇਂ ਦੇ ਅਨੁਸਾਰ ਉਹਨਾਂ ਦੇ ਕੋਲ ਬੈਠਣਾ ਅਤੇ ਉਹਨਾਂ ਨੇ ਫਿਰ ਸਾਨੂੰ ਜਿੱਦਾਂ ਜਿੱਦਾਂ ਉਹਨੇ ਦੱਸਣਾ, ਫਿਰ ਉਸ ਉਸ ਤਰ੍ਹਾਂ ਅਸੀਂ ਉਹ ਫਿਰ ਦਵਾਈਆਂ ਬਣਾਉਣੀਆਂ ਸ਼ੁਰੂ ਕੀਤੀਆਂ।
ਤੇ ਬਾਬਾ ਜੀ, ਆਪਣੇ ayurvedic ਦੇ ਨਾਲ ਕਿਹੜੀ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਆ ਜੀ?
ਜਿੱਦਾਂ ਅਸੀਂ ਫਿਰ ਜਿਹੜਾ ਆ SGRD ਚੈਰੀਟੇਬਲ ਆਯੁਰਵੈਦਿਕ ਦਵਾਖਾਨਾ ਰਜਿਸਟਰ ਕਰਾਇਆ, ਧੰਨ ਧੰਨ 108 ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਦਾਸੀ ਨਾਂਗ ਡੇਰਾਸੱਚਖੰਡ ਡਾਂਡੀਆਂ ਵਿਖੇ। ਜਿੱਦਾਂ ਗਦੂਦਾਂ ਹੋ ਜਾਂਦੀਆਂ, ਜਿਹਨੂੰ ਆਪਾਂ ਮਾਸ ਵਧਣਾ ਕਹਿ ਦਿੰਦੇ ਹਾਂ, ਜਾਂ ਪ੍ਰੋਸਟੇਟ ਕਹਿੰਦੇ ਵੀ ਅੰਗਰੇਜ਼ੀ 'ਚ ਉਹਨੂੰ ਕਹਿੰਦੇ ਆ ਵੀ ਪ੍ਰੋਸਟੇਟ ਵੱਧ ਗਿਆ, ਗਦੂਦਾਂ ਦਾ ਉਹਨਾਂ ਦਾ ਇਲਾਜ ਕੀਤਾ ਜਾਂਦਾ। ਹਰਨੀਆਂ ਹੋ ਜਾਂਦੀਆਂ, ਇੱਥੇ ਧੁੰਨੀ ਵੱਧ ਜਾਂਦੀ ਆ, ਉਹਦਾ ਇਲਾਜ ਕੀਤਾ ਜਾਂਦਾ। ਜਿਹੜੀ ਸ਼ੂਗਰ ਆ ਉਹ ਵੱਧ ਜਾਂਦੀ ਆ, ਕਈਆਂ ਦੀ ਘੱਟ ਜਾਂਦੀ ਆ, ਉਹਦਾ ਇਲਾਜ ਜਿਹੜਾ ਉਹ ਕੀਤਾ ਜਾਂਦਾ ਹੈ। ਰਸੌਲੀਆਂ ਹੋ ਜਾਂਦੀਆਂ, ਪਾਣੀ ਵਾਲੀ ਹੋ ਜਾਂਦੀ ਆ, ਮਾਸ ਵਾਲੀ ਹੋ ਜਾਂਦੀ ਆ ਅਤੇ ਖੂਨ ਵਾਲੀ ਹੋ ਜਾਂਦੀ ਆ, ਉਹਨਾਂ ਦਾ ਵੀ ਇਲਾਜ ਹੁੰਦਾ। ਗਠੀਆ ਹੋ ਜਾਂਦਾ, ਮੋਟਾਪਾ ਹੋ ਜਾਂਦਾ, ਬਲੱਡ ਪ੍ਰੈਸ਼ਰ ਹੋ ਜਾਂਦਾ, ਗੈਸ ਹੋ ਜਾਂਦੀ ਆ, ਕਬਜ਼ ਆ ਜਾਂ ਜੋੜਾਂ ਦਾ ਦਰਦ ਹੋ ਜਾਂਦਾ, ਸਰਵਾਈਕਲ ਆ, ਕਈਆਂ ਦੇ ਦਰਦ ਹੁੰਦਾ ਰਹਿੰਦਾ ਸਿਰ ਦੇ ਵਿੱਚ, ਮਾਈਗ੍ਰੇਨ ਇੱਦਾਂ ਉਹ ਵੀ ਦਰਦ ਹੁੰਦਾ ਰਹਿੰਦਾ, ਟੌਂਸਲ ਹੋ ਜਾਂਦੇ ਗਲੇ ਦੇ ਵਿੱਚ। ਉਹ ਜਿਹੜੀ ਐਲੋਪੈਥੀ ਸਾਰੇ ਜਿੰਨੇ ਵੀ ਹੈਗੇ ਸਾਰੇ ਆਪਰੇਸ਼ਨਾਂ ਦੇ ਨਾਲ ਹੁੰਦਾ। ਥਾਇਰਾਇਡ ਆ, ਥਾਇਰਾਇਡ ਦੇ ਵਿੱਚ ਜਿਹੜੀ ਐਲੋਪੈਥੀ ਦੇ ਵਿੱਚ ਉਹ ਪਹਿਲਾਂ ਜਦੋਂ ਤੋਂ ਹੁੰਦਾ ਆ ਉਸ ਲਈ 5 mg ਦੀ, ਫਿਰ 10 mg ਦੀ, 25 mg ਦੀ, 50, ਫਿਰ 100 ਦੀ, ਇੱਦਾਂ ਉਹ ਜਿਹੜੀ ਜਿੱਦਾਂ ਜਿੱਦਾਂ ਥਾਇਰਾਇਡ ਵਧੀ ਜਾਂਦਾ ਉੱਦਾਂ ਉੱਦਾਂ ਉਹ ਗੋਲੀ ਵਧਾਈ ਜਾਂਦੇ ਆ। ਪਰ ਸਾਡੇ ਕੋਲ ਜਿਹੜੀ ਦਵਾਈ ਆ ਉਹ ਕਰੀਬ 6 ਕੁ ਮਹੀਨੇ ਖਾਣੀ ਪੈਂਦੀ ਆ, ਉਹਦੇ ਵਿੱਚ ਨੋਰਮਲ ਆ ਜਾਂਦਾ, ਫਿਰ 6 ਕੁ ਮਹੀਨੇ ਬਾਅਦ ਦੇ ਵਿੱਚ ਖਾ ਲਵੇ ਤਾਂ ਕਿ ਦੁਬਾਰਾ ਹੋਵੇ ਨਾ। ਸੋਰਾਇਸਿਸ ਹੋ ਜਾਂਦਾ, ਜਿਹਦਾ ਸਰੀਰ ਦੇ ਉੱਤੇ ਚਮੜੀ ਦਾ ਰੋਗ ਹੋ ਜਾਂਦੇ ਆ, ਸਾਰੇ ਖਾਜ ਹੀ ਹੋਈ ਜਾਣੀ ਆ, ਉਹਦਾ ਹੁੰਦਾ ਚਮੜੀ ਦੇ ਰੋਗ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਹੋਵੇ। ਐਲੋਪੈਥੀ 'ਚ ਬਵਾਸੀਰ ਹੁੰਦੀ ਆ, ਉਹਦਾ ਵੀ ਜਿਹੜਾ ਇਲਾਜ ਆ ਉਹ ਆਪਰੇਸ਼ਨ ਕਰਦੇ ਆ, ਉਹ ਬਵਾਸੀਰ ਵੀ ਇੱਦਾਂ ਹਟ ਜਾਂਦੀ ਆ। ਡਿਪਰੈਸ਼ਨ ਦੇ ਵਿੱਚ ਬੰਦਾ ਰਹਿੰਦਾ ਹੈ, ਉਹਨੂੰ ਯਾਦ ਭੁੱਲਣਾ ਸ਼ੁਰੂ ਹੋ ਜਾਂਦਾ ਹੈ, ਉਹਦੀ ਵੀ ਜਿਹੜਾ ਇੱਦਾਂ ਦਵਾਈ ਦੇ ਨਾਲ ਹੋ ਜਾਂਦਾ। ਭੁੱਖ ਨਹੀਂ ਲੱਗਦਾ, ਜਾਂ ਕਿਸੇ ਬੱਚਿਆਂ ਦਾ ਕੱਦ ਜਿਹੜਾ ਆ ਉਹ ਵੱਧਦਾ ਨਹੀਂ ਆ, ਉਹਦੀ ਦਵਾਈ ਦੇ ਨਾਲ ਉਹ ਕੱਦ ਵਧਣਾ ਸ਼ੁਰੂ ਹੋ ਜਾਂਦਾ। ਜਿੱਦਾਂ ਟਾਈਫਾਇਡ ਆ, ਬੁਖਾਰ ਹੋਈ ਜਾਣਾ, ਵਾਰ ਵਾਰ ਹੋਈ ਜਾਣਾ, ਇੰਗਲਿਸ਼ ਦਵਾਈਆਂ ਆਪਾਂ ਖਾਂਦੇ, ਉਹ ਕਹਿੰਦੇ 14 ਦਿਨ ਦਾ ਕੋਰਸ ਕਰ ਲਓ, ਮੁੜ ਕੇ ਜਿਹੜਾ ਉਹ ਫੇਰ ਜਦੋਂ ਸਮਾਂ ਪੈਂਦਾ ਫੇਰ ਉੱਦਾਂ ਹੋ ਜਾਂਦਾ। ਫਲਵੈਰੀ ਆ, ਇੱਦਾਂ ਦਾਗ ਹੋ ਜਾਂਦੇ ਆ ਚਿੱਟਾ ਚਿੱਟਾ ਸਰੀਰ ਦੇ ਉੱਤੇ, ਉਹ ਫਿਰ ਫਲਵੈਰੀ ਦੀ ਵੀ ਦਵਾਈ ਦਿੱਤੀ ਆ। ਕੈਲਸਟ੍ਰੋਲ ਆ, ਹਾਰਟ ਨੂੰ ਪ੍ਰੋਬਲਮ ਹੋ ਜਾਂਦੀ ਆ ਅਤੇ ਉਹ ਮਤਲਬ ਖੂਨ ਗਾੜਾ ਹੋ ਜਾਂਦਾ, ਫਿਰ BP ਲੋ ਹਾਈ ਹੋਣ ਲੱਗ ਜਾਂਦਾ ਅਤੇ ਉਹ ਕੈਲਸਟ੍ਰੋਲ ਦੀ ਵੀ ਦਵਾਈ ਦਿੰਦੇ ਆ। ਮਿਰਗੀ ਪੈਣ ਲੱਗ ਪੈਂਦੀ ਕਈਆਂ ਨੂੰ, ਦੌਰੇ ਜਿੱਦਾਂ ਹੋ ਜਾਂਦੇ ਆ। ਵਾਲਾਂ ਦੀ ਸਮੱਸਿਆ, ਕਈਆਂ ਦੇ ਵਾਲ ਝੜਨ ਲੱਗ ਜਾਂਦੇ ਆ, ਦੋ ਮੂੰਹੇ ਹੋ ਜਾਂਦੇ ਆ। ਜਿੱਦਾਂ ਸਰੀਰ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ, TLC DLC ਵੱਧ ਜਾਂਦਾ ਜਾਂ ESR ਵੱਧ ਜਾਂਦਾ, ਚੰਬਲ ਹੋ ਜਾਂਦੀ ਆ, ਉਹ ਚਮੜੀ ਦਾ ਰੋਗ ਆ, ਉਹ ਜਿਹੜਾ ਨਾ ਹਟਣ ਵਾਲੇ ਰੋਗ ਹੈਗੇ ਆ। ਸੈੱਲ ਜਿਹੜੇ ਆ ਉਹ ਕਈ ਵਾਰੀ ਘੱਟ ਜਾਂਦੇ ਆ, ਬੁਖਾਰ ਹੋਣ ਦੇ ਨਾਲ ਅੰਦਰ ਬੁਖਾਰ ਰਹਿੰਦਾ ਅਤੇ ਆਪਾਂ ਉਹ ਸੈੱਲ ਵਧਾਉਣ ਦੀ ਦਵਾਈ ਖਾਈ ਜਾਂਦੇ ਹਾਂ। ਸੈੱਲ ਕਿਉਂ ਘੱਟਦੇ ਆ ਉਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ ਹੁੰਦੀ, ਇਸ ਕਰਕੇ ਸੈੱਲ ਘੱਟਦੇ ਹੋਣ ਉਹਨਾਂ ਦੀ ਵੀ ਦਵਾਈ ਦਿੱਤੀ ਜਾਂਦੀ ਹੈ। ਜਿੱਦਾਂ ਲੇਡੀਜ਼ ਸਾਡੀਆਂ ਭੈਣਾਂ ਬੀਬੀਆਂ ਆ, ਉਹਨਾਂ ਨੂੰ ਭਾਰ ਪੈਣ ਦੀ ਸਮੱਸਿਆ ਹੋ ਜਾਂਦੀ ਹੈ, ਉਹ ਵੀ ਜਿਹੜੀ ਉਹ ਦਵਾਈ ਦੇ ਨਾਲ ਠੀਕ ਹੁੰਦਾ, ਉਹ ਕਰੀਬ 3 ਮਹੀਨੇ ਉਹ ਦਵਾਈ ਖਾਣੀ ਪੈਂਦੀ ਹੈ। ਨਸ਼ਾ ਜਿੱਦਾਂ ਕਈ ਬੱਚੇ ਕਰਨ ਲੱਗ ਗਏ ਆ ਸਮੇਂ ਦੇ ਅਨੁਸਾਰ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਨੌਕਰੀਆਂ ਨਹੀਂ ਦਿੰਦੀਆਂ, ਨਸ਼ਿਆਂ ਜਦੋਂ ਮਾਂ ਬਾਪ ਕੁਛ ਕਹਿੰਦੇ ਆ ਵੀ ਤੂੰ ਕੰਮ ਕਰ ਕੰਮ ਕਰ, ਉਹ ਸੁਸਾਇਟੀ ਗਲ ਦੇ ਵਿੱਚ ਪੈਣ ਲੱਗ ਜਾਂਦੇ ਆ, ਫਿਰ ਨਸ਼ਿਆਂ ਵੱਲ ਨੂੰ ਪੈ ਜਾਂਦੇ ਆ। ਨਸ਼ੇ ਛਡਾਉਣ ਦੀ ਵੀ ਦਵਾਈ ਦਿੰਦੇ। ਕਿਸੇ ਦੀ ਜਿੱਦਾਂ ਸਿਹਤ ਨਹੀਂ ਬਣਦੀ ਹੋਵੇ ਉਹਦੀ ਵੀ ਦਵਾਈ ਦਿੰਦੇ ਆ। ਕਈਆਂ ਨੂੰ ਸੰਗ੍ਰਹਿਣੀ ਹੋ ਜਾਂਦੀ ਆ, ਜਿੱਦਾਂ ਕੁਛ ਵੀ ਖਾਂਦੇ ਉਹਨਾਂ ਨੂੰ ਲੈਟਰੀਨ ਜਾਣਾ ਪੈਂਦਾ ਅਤੇ ਉਹ ਵੀ ਉਹਦੀ ਵੀ ਦਵਾਈ ਦਿੰਦੇ ਆ। ਜਿੱਦਾਂ ਹੁਣ ਬੀਬੀਆਂ ਉਹਨਾਂ ਨੂੰ ਧਾਰਮਿਕ ਜਿਹੜਾ ਹਾਰਮੋਨਸ ਦੀ ਪ੍ਰੋਬਲਮ ਹੋ ਜਾਂਦੀ ਆ ਅਤੇ ਉਹਨਾਂ ਦੀ ਵੀ ਦਵਾਈ ਦਿੰਦੇ ਆ। ਜਿੱਦਾਂ ਮੂੰਹ 'ਤੇ ਕਿੱਲ ਮੁਹਾਸੇ ਛਾਈਆਂ ਹੋ ਜਾਂਦੀਆਂ, ਉਹਦੀ ਵੀ ਦਵਾਈ ਦਿੱਤੀ ਜਾਂਦੀ ਆ। ਅਧਰੰਗ ਕਈਆਂ ਨੂੰ ਹੋ ਜਾਂਦਾ, ਜਾਂ ਕਿਸੇ ਨੂੰ ਕੋਈ ਦਿਲ ਦਾ ਜਿਹੜਾ ਹੈਗਾ, ਕਈ ਵਾਰੀ ਉਹ ਆਪਣਾ ਜਿਹੜਾ ਹੈਗਾ ਉਹ ਦਿਲ ਦੇ ਹਾਰਟ ਦੇ ਵਿੱਚੋਂ ਜਿਹੜੀ ਉਹ ਨਸਾਂ ਬਲੋਕ ਹੋ ਜਾਂਦੀਆਂ, ਉਹਨੂੰ ਖੋਲ੍ਹਣ ਦੀ ਵੀ ਦਵਾਈ ਹੈਗੀ ਆ। ਸਰੀਰ ਦੇ ਵਿੱਚ ਜਿੱਦਾਂ ਅਲਰਜੀ ਆ ਕਈਆਂ ਨੂੰ, ਕਿਸੇ ਨੂੰ ਕਣਕ ਤੋਂ ਅਲਰਜੀ ਆ, ਕਿਸੇ ਨੂੰ ਮੱਕੀ ਤੋਂ ਅਲਰਜੀ ਆ, ਕਈਆਂ ਨੂੰ ਵਾਤਾਵਰਨ ਤੋਂ ਅਲਰਜੀ ਆ, ਕਿਸੇ ਵੀ ਤਰ੍ਹਾਂ ਦੀ ਹੋਵੇ ਅਲਰਜੀ, ਉਹ ਕਈਆਂ ਨੂੰ ਸਵੇਰੇ ਸਵੇਰੇ ਉੱਠਦਿਆਂ ਨੂੰ ਛਿੱਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਨਜ਼ਲਾ ਜਿਹਾ ਹੋ ਜਾਂਦਾ, ਉਹ ਫਿਰ ਹੌਲੀ ਹੌਲੀ ਆਪਣੇ ਆਪ ਹੀ ਹਟ ਜਾਂਦਾ, ਉਹਦੀ ਵੀ ਦਵਾਈ ਹੈਗੀ ਆ। ਜਿੱਦਾਂ ਹੁਣ ਦੰਦ ਹੁੰਦੇ ਆ, ਉਹਨਾਂ ਦੇ ਵਿੱਚ ਕੀੜਾ ਲੱਗ ਜਾਂਦਾ, ਉਹਦੀ ਵੀ ਦਵਾਈ ਦੇਈਦੀ ਆ। ਯੂਰਿਕ ਐਸਿਡ ਵੱਧ ਜਾਂਦਾ, ਦਰਦਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਪੀਲੀਆ ਆਇਆ, ਉਹ ਚਾਹੇ ਜਿਹੜਾ ਮਰਜ਼ੀ ਪੀਲੀਆ ਹੋਵੇ, ਉਹ ਵੀ ਇੱਦਾਂ ਹੀ ਹਟ ਜਾਂਦੇ। ਜਿੱਦਾਂ ਕਈਆਂ ਦੇ ਬੇ ਔਲਾਦ ਹੈਗੇ ਆ, ਉਹਨਾਂ ਦੇ ਮਤਲਬ ਜਿਹੜੀ ਆ ਉਹ ਫਿਰ ਦਵਾਈ ਦਿੱਤੀ ਜਾਂਦੀ ਆ ਅਤੇ ਉਹਦੇ ਨਾਲ ਉਹਨਾਂ ਮਾਲਕ ਕਿਰਪਾ ਕਰਦਾ, ਕਿ ਉਹ ਕਰਨਾ ਤਾਂ ਪਰਮੇਸ਼ਰ ਨੇ ਹੀ ਹੈ, ਅਸੀਂ ਤਾਂ ਇੱਕ ਜ਼ਰੀਆ ਆ ਉਹਨੂੰ ਦਵਾਈ ਦੇਣ ਦਾ। ਪੱਥਰੀ ਜਿਹੜੀ ਆ ਉਹ ਚਾਹੇ ਗੁਰਦੇ ਦੀ ਹੋਵੇ, ਚਾਹੇ ਪਿੱਤੇ ਦੀ ਹੋਵੇ, ਉਹ ਨਿਕਲ ਜਾਂਦੀ ਆ। ਮਾਨਸਿਕ ਰੋਗ ਕਈਆਂ ਨੂੰ ਹੋ ਜਾਂਦੇ ਆ, ਪਰੇਸ਼ਾਨੀ ਰਹਿੰਦੀ ਆ, ਉਹ ਗੁੰਮ ਸੁੰਮ ਹੋਣੇ ਸ਼ੁਰੂ ਹੋ ਜਾਂਦੇ, ਉਹਨਾਂ ਦੀ ਦਵਾਈ ਦਿੱਤੀ ਜਾਂਦੀ ਆ। ਖੂਨ ਦੀ ਘਾਟ ਹੋ ਜਾਂਦੀ ਆ, ਇਸ ਰੋਗ ਜਿਹਨਾਂ ਲਕੋਰੀਆ ਹੋ ਜਾਂਦਾ, ਪੈੜਾ ਹੋ ਜਾਂਦਾ, ਖੂਨੀ ਪੈੜਾ ਹੁੰਦਾ, ਜਾਂ ਸਹੀ ਮਹੀਨਾ ਨਹੀਂ ਆਉਂਦਾ, ਜਾਂ ਆਉਂਦਾ ਤਾਂ ਆਈ ਜਾਂਦਾ, ਜਾਂ ਆਉਂਦਾ ਹੀ ਨਹੀਂ ਗਾ, ਬੰਦ ਹੋ ਜਾਂਦਾ, ਅਤੇ ਉਹਦੀ ਵੀ ਦਵਾਈ ਦਿੱਤੀ ਜਾਂਦੀ ਆ। ਅਤੇ ਜਿੱਦਾਂ ਹੁਣ ਪੁਰਸ਼ ਹੈਗੇ, ਉਹਨਾਂ ਨੂੰ ਨਮਾਦੀ ਹੋ ਜਾਂਦੀ ਆ, ਸਪਨ ਦੋਸ਼ ਹੋ ਜਾਂਦਾ, ਧਾਤ ਹੋ ਜਾਂਦੀ ਆ, ਸ਼ੀਘਰ ਪਤਨ ਹੋ ਜਾਂਦਾ, ਵੀਰਜ ਦੇ ਵਿੱਚ ਸੈੱਲ ਪਸ ਸੈੱਲ ਵੱਧ ਜਾਂਦੇ ਆ, ਜਿਹਦੇ ਨਾਲ ਔਲਾਦ ਜਿਹੜੀ ਪੈਦਾ ਨਹੀਂ ਹੁੰਦੀ, ਬੇਬੀ ਕਨਫਿਊਜ਼ ਜਿਹੜਾ ਹੁੰਦਾ ਨਹੀਂ ਹੈ ਨਾ, ਉਹਦੀ ਵੀ ਦਵਾਈ ਦਿੱਤੀ ਜਾਂਦੀ ਹੈ। ਇਹ ਸਾਰੇ ayurvedic ਦਵਾਈਆਂ ਦਿੱਤੀਆਂ ਜਾਂਦੀਆਂ, ਭਸਮਾਂ ਦੇ ਨਾਲ ਦਿੱਤੀਆਂ ਜਾਂਦੀਆਂ। ਬੱਚਿਆਂ ਦੀ ਜਿੱਦਾਂ ਹੈਗੀ ਆ, ਪੇਟ 'ਚ ਕੀੜੇ ਹੋ ਜਾਂਦੇ ਆ, ਉਹਨਾਂ ਨੂੰ ਸੋਕੜਾ ਹੋ ਜਾਂਦਾ, ਸਰੀਰ ਜਿਹੜਾ ਉਹ ਵੱਧਦਾ ਨਹੀਂ ਗਾ, ਅਤੇ ਸੁੱਤੇ ਪਏ ਕਈ ਬੱਚੇ ਪਿਸ਼ਾਬ ਕਰ ਦਿੰਦੇ ਆ, ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ, ਆਇਰਨ ਦੀ ਘਾਟ ਹੋ ਜਾਂਦੀ ਆ, ਜਿੱਦਾਂ ਪੀਲੀਆਂ ਹਰੀਆਂ ਪੀਲੀਆਂ ਟੱਟੀਆਂ ਕਰਨ ਲੱਗ ਪੈਂਦੇ, ਵਾਰ ਵਾਰ ਲੈਟਰਿਨ ਕਰਦੇ ਨੇ, ਜਾਂ ਉਹਨਾਂ ਨੂੰ ਭੁੱਖ ਨਹੀਂ ਲੱਗਦੀ, ਜਾਂ ਬੱਚੇ ਛੋਟੇ ਛੋਟੇ ਹੁੰਦੇ ਆ, ਆਪਾਂ ਪੜ੍ਹਨ ਨੂੰ ਕਹਿੰਦੇ ਹਾਂ, ਉਹ ਚਿੜਚਿੜਾ ਸੁਭਾਅ ਹੋ ਜਾਂਦਾ ਅਤੇ ਉਹ ਸਾਰੀਆਂ ਇਹ ਦਵਾਈਆਂ ਜਿਹੜੀਆਂ ਹੈ ਮਹਾਂਪੁਰਸ਼ਾਂ ਨੇ ਉਹ ਕਰਦੇ ਸਨ, ਉਹਨਾਂ ਦੇ ਕੋਲੋਂ ਅਸੀਂ ਇਹ ਜਿਹੜੀ ਵਿੱਦਿਆ ਪ੍ਰਾਪਤ ਕੀਤੀ। ਅਤੇ ਦਾਸ ਨੇ ਜਿਹੜਾ ਹੈ ayurvedic ਦੇ ਵਿੱਚ ਡੀ ਫਾਰਮੈਸੀ ਵੀ ਜਿਹੜੀ ਹੈ ਉਹ ਪੰਜਾਬ ਗੌਰਮੈਂਟ ਤੋਂ ਜਿਹੜੀ ਉਹ ਵੀ ਜਿਹੜੀ ਹੈ, ਕਿਉਂਕਿ ਜਿੰਨਾ ਚਿਰ ਆਪਾਂ ਸਰਕਾਰੀ ਵਿੱਦਿਆ ਨਹੀਂ ਪੜ੍ਹਦੇ, ਆਪਾਂ ਕਿਸੇ ਨੂੰ ਦਵਾਈ ਨਹੀਂ ਦੇ ਸਕਦੇ। ਇਸ ਕਰਕੇ ਉਹ ayurvedic ਦੇ ਵਿੱਚ ਡੀ ਫਾਰਮੈਸੀ ਜਿਹੜਾ ਉਹ ਵੀ ਮੈਂ ਦਾਸ ਨੇ ਫਿਰ ਉਹ ਕੋਰਸ ਕੀਤਾ। ਅਤੇ ਜਿੱਥੇ ਅਸੀਂ ਇਹ ਦਵਾਈਆਂ ਦਾ ਕੰਮ ਕਰਦੇ ਹਾਂ, ਉਹਦੇ ਨਾਲ ਨਾਲ ਜਿਹੜਾ MI ਮਾਈ ਲਾਈਫ ਸਟਾਈਲ ਆ, ਉਹਨਾਂ ਵੱਲੋਂ ਜਿਹੜਾ ਹੈ ਜਿਹੜਾ ਇਸ ਵੇਲੇ ਖੇਤੀ ਆ, ਉਹ ਜਿਹੜੀ ਆ ਜ਼ਹਿਰ ਉਹਦੇ ਵਿੱਚ ਪਾਈ ਜਾਂਦੇ ਜਿੰਨੇ ਵੀ ਕਿਸਾਨ ਵੀਰ ਆ, ਕਿਉਂਕਿ ਉਹ 50-50 ਹਜ਼ਾਰ, 40-40 ਹਜ਼ਾਰ 'ਤੇ ਖੇਤ ਲੈਂਦੇ ਆ। ਫਿਰ ਜਦੋਂ ਉਹਦੇ ਵਿੱਚ ਉਹ ਫਸਲ ਨਹੀਂ ਨਿਕਲਦੀ, ਫਿਰ ਉਹਦੇ ਵਿੱਚ ਉਹ ਦਵਾਈਆਂ ਵੱਧ ਪਾਉਂਦੇ ਆ, ਯੂਰੀਆ ਵੱਧ ਪਾਉਂਦੇ ਆ, ਡਾਇਆ ਵੱਧ ਪਾਈ ਜਾਂਦੇ ਆ ਅਤੇ ਦਵਾਈਆਂ ਦਾ ਛਿੜਕਾਅ ਕਰੀ ਜਾਂਦੇ ਆ, ਜਿਹਦੇ ਨਾਲ ਜਿਹੜੀ ਆ ਸਾਡੀ ਪੰਜਾਬ ਦੀ ਧਰਤੀ ਆ ਉਹ ਜਿਹੜੀ ਆ ਉਹ ਜ਼ਹਿਰ ਭਰੀ ਹੋਈ ਜਾਂਦੀ ਆ। ਕਿੰਨੇ ਕਿੰਨੇ ਪਿੰਡਾਂ ਦੇ ਵਿੱਚ ਦੱਸਿਆ ਹੈ, ਜਦੋਂ ਆਪਾਂ ਨੈੱਟ 'ਤੇ ਦੇਖਦੇ ਹਾਂ, YouTube 'ਤੇ ਦੇਖਦੇ ਹਾਂ, TV ਦੇ ਵਿੱਚ ਦੇਖਦੇ ਹਾਂ, ਉਹਦੇ ਵਿੱਚ ਜਿਹੜਾ ਕਈਆਂ ਖੇਤਾਂ ਨੂੰ ਜਿਹੜਾ ਕੈਂਸਰ ਹੋ ਗਿਆ, ਉੱਥੇ ਬੰਦਾ ਲੰਘ ਜਾਏ ਤਾਂ ਉਹਨੂੰ ਕੈਂਸਰ ਹੋ ਜਾਂਦਾ। ਇਸ ਕਰਕੇ ਉਹ ਵੀ ਜਿਹੜਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ, ਖੇਤੀ ਦਾ ਜਿਹੜਾ ਹੈ ਸਾਡਾ ਜਿਹੜਾ ਜਦੋਂ ਜਿੰਨਾ ਚਿਰ ਆਪਾਂ ਖੇਤੀ ਨਹੀਂ ਕਰਾਂਗੇ, ਉਨਾ ਚਿਰ ਮਤਲਬ ਜਿਹਦਾ ਅਨਾਜ ਪੈਦਾ ਨਹੀਂ ਹੋਊਗਾ, ਆਪਾਂ ਫਿਰ ਕੁਛ ਖਾ ਨਹੀਂ ਸਕਦੇ। ਇਸ ਕਰਕੇ ਜਿਹੜੀ ਇਸ ਵੇਲੇ ਖੇਤੀ ਆ, ਜਿੰਨੇ ਵੀ ਆ ਯੂਰੀਆ ਵਰਤਦੇ, ਜਿੰਨੀਆਂ ਬਿਮਾਰੀਆਂ ਹੁੰਦੀਆਂ, ਰਸੌਲੀਆਂ ਹੋਈ ਜਾਂਦੀਆਂ, ਇਹ ਸਾਰਾ ਸਰੀਰ ਦੇ ਜਿਹੜੇ ਪ੍ਰੋਬਲਮ ਆਉਂਦੀਆਂ, ਜ਼ਿਆਦੀਆਂ ਬਿਮਾਰੀਆਂ ਹੁੰਦੀਆਂ। ਮੈਂ ਕਹਿੰਦਾ ਜਿੰਨੀ ਸਾਡੇ ਬੰਦਿਆਂ ਦੀ ਆ ਘਰ ਦੇ ਵਿੱਚ ਇਨਕਮ ਨਹੀਂ ਹੁੰਦੀ, ਉਹ ਤੋਂ ਵੱਧ ਸਾਰਿਆਂ ਦੀ, ਚਾਹੇ ਬੱਚੇ ਤੋਂ ਲੈ ਕੇ ਸਿਆਣੇ ਤੱਕ, ਹਰ ਇੱਕ ਜਿਹੜਾ ਦਵਾਈ ਦੇ ਜਿਹੜਾ ਉਹ ਖਾਣ ਲੱਗਾ ਹੋਇਆ। ਜਦ ਕਿ ਪਹਿਲੇ ਸਮਿਆਂ 'ਚ ਆਪਾਂ ਦੇਖਦੇ ਹਾਂ ਵੀ ਕੋਈ ਇੰਨੀ ਦਵਾਈ ਨਹੀਂ ਸੀ ਖਾਂਦਾ ਹੁੰਦਾ। ਹੁਣ ਜਿੰਨੇ ਵੀ ਆ, ਜਿੰਨੇ ਵੀ ਘਰ ਦੇ ਪਰਿਵਾਰ ਦੇ ਸਾਰੇ ਆਪਣੇ ਆਪਣੇ ਲਿਫਾਫੇ ਕੋਲ ਰੱਖਦੇ। ਇਸ ਕਰਕੇ ਜਿੰਨੀ ਇਹੋ ਦਾਸ ਬੇਨਤੀ ਕਰਦਾ ਕਿ ਸਾਡੇ ਕੰਪਨੀ ਨੇ ਜਿਹੜਾ ਭੂਆਸਤਰ ਇੱਕ ਸੁਪਰ ਬਣਾਇਆ, ਉਹ ਜ਼ਹਿਰ ਮੁਕਤ ਖੇਤੀ ਆ, ਉਹ ਵੀ ਸਾਡੇ ਕੋਲੋਂ ਜਿਹੜਾ ਉਹ ਲੈ ਕੇ ਜਾ ਸਕਦੇ ਆ। ਇਹ ਜਿਹੜਾ ਹੈ ਮਿਸ਼ਨ ਜਿਹੜਾ ਹੈ ਭਾਰਤ ਦਾ, ਆਪਣੇ ਪੰਜਾਬ ਦਾ ਹੈ। ਇਹ ਭਾਰਤ ਸਰਕਾਰ ਤੋਂ ਵੱਲੋਂ ਆਯੂਸ਼ ਮੰਤਰਾਲੇ ਤੋਂ ਜਿਹੜਾ ਉਹ ਪ੍ਰਮਾਣਿਤ ਹੈ। ਅਤੇ ਸਾਡੇ ਸਰਦਾਰ ਮਨਦੀਪ ਸਿੰਘ ਜੀ ਇਹ ਮਤਲਬ ਟਾਂਡੇ ਤੋਂ ਆਏ ਸੀਗੇ। ਇਹਨਾਂ ਨੇ ਜਦੋਂ ਉੱਥੋਂ ਚੈੱਕ ਕਰਾਇਆ ਅਤੇ ਚੈੱਕ ਕਰਾਉਣ ਦੇ ਨਾਲ ਫਿਰ ਇਹਨਾਂ ਨੂੰ ਮਤਲਬ ਜਿਹੜਾ ਉਹ ਸਾਡੇ ਪਿੰਡ ਮਾਸਟਰ ਦਵਿੰਦਰ ਸਿੰਘ ਆਏ, ਉਹਨਾਂ ਦੇ ਇਹ ਭਾਣਜੇ ਜਵਾਈ ਆ। ਅਤੇ ਇਹਨਾਂ ਦੀ ਮਾਸਟਰ ਦਵਿੰਦਰ ਸਿੰਘ ਦੀ ਭੈਣ ਜਿਹੜੀ ਉਹ ਮਹਿਨੇ ਵਿਆਹੀ ਆ ਅਤੇ ਉਹਨਾਂ ਦੀ ਇਹ ਲੜਕੀ ਆ ਅਤੇ ਉਹ ਇਹਨਾਂ ਦੇ ਨਾਮ ਮਨਦੀਪ ਸਿੰਘ ਉਹਨਾਂ ਨਾਲ ਵਿਆਹੀ ਆ। ਟਾਂਡੇ ਤੋਂ ਇਹ ਆਏ ਆ ਅਤੇ ਇਹਨਾਂ ਨੇ ਜਦੋਂ ਫਿਰ ਫੋਨ ਕੀਤਾ ਅਤੇ ਫਿਰ ਕਹਿੰਦੇ ਸੀ ਵੀ ਬਾਬਾ ਜੀ, ਮਤਲਬ ਜਿਹੜੀ ਆ ਪੱਥਰੀ ਆ ਉਹ ਵੀ ਦੱਸਦੇ ਆ ਸਾਰੇ ਡਾਕਟਰ ਵੀ ਉਹਦਾ ਰਾਸਤਾ ਤਾਂ ਕੋਈ ਨਿਕਲਦਾ ਹੈ ਨਹੀਂ। ਇਸ ਕਰਕੇ ਜਿਹੜਾ ayurvedic ਦੇ ਵਿੱਚ ਆ ਜਿਹੜੀ ਕੁਦਰਤ ਹੈ, ਕੁਦਰਤ ਨੂੰ ਮਤਲਬ ਕੋਈ ਵੀ ਜਿਹੜਾ ਉਹ ਜਾਣ ਨਹੀਂ ਸਕਦਾ। ਅਤੇ ਇਸ ਕਰਕੇ ਉਹ ਕੁਦਰਤ ਨੇ ਜਿਹੜੀ ਆ ਜੇ ਬਿਮਾਰੀਆਂ ਬਣੀਆਂ ਆ ਅਤੇ ਉਹ ਬਿਮਾਰੀਆਂ ਨੂੰ ਉਠਾਉਣ ਵਾਸਤੇ ਕੁਦਰਤ ਨੇ ਜੜੀ ਬੂਟੀਆਂ ਵੀ ਪੈਦਾ ਕੀਤੀਆਂ। ਇਸ ਕਰਕੇ ਉਹ ਗੱਲ ਇਹੀ ਆ ਵੀ ਆਪਾਂ ਨੂੰ ਉਹਨਾਂ ਨੂੰ ਖੋਜਣ ਦੀ ਜ਼ਰੂਰਤ ਆ, ਮਿਹਨਤ ਕਰਨ ਦੀ ਜ਼ਰੂਰਤ ਆ। ਪਰ ਅੱਜ ਦਾ ਜਿਹੜਾ ਸਮਾਂ ਆ, ਜਿਹੜਾ ਅੱਜ ਦਾ ਯੁੱਗ ਆ, ਆਪਾਂ ਮਿਹਨਤ ਕਰਨਾ ਨਹੀਂ ਚਾਹੁੰਦੇ। ਆਪਾਂ ਕਹਿੰਦੇ ਆਰਾਮ ਦੇ ਨਾਲ ਜਿਹੜਾ ਵੀ ਕੁਝ ਵੀ ਪ੍ਰਾਪਤੀ ਹੋ ਜਾਏ ਅਤੇ ਐਸ਼ੋ ਆਰਾਮ ਦੀ ਜ਼ਿੰਦਗੀ ਆਪਾਂ ਜ਼ਰੂਰ ਬਤੀਤ ਕਰੀਏ, ਪਰ ਮਿਹਨਤ ਨਾ ਕਰੀਏ। ਪਰ ਮਿਹਨਤ ਕਰਨੀ ਪੈਂਦੀ ਆ, ਦਿਨ ਰਾਤ ਜਾਗਣਾ ਪੈਂਦਾ, ਗੁਰੂ ਮਹਾਂਪੁਰਸ਼ਾਂ ਦੀ ਜਿਹੜੀ ਸੇਵਾ ਕਰਨੀ ਪੈਂਦੀ, ਤਾਂ ਜਾ ਕੇ ਨੁਸਖੇ ਜਿਹੜੇ ਆ ਉਹ ਪ੍ਰਾਪਤ ਹੁੰਦੇ ਆ। ਇਸ ਕਰਕੇ ਇਹਨਾਂ ਨੇ ਫਿਰ 7 ਅਪ੍ਰੈਲ ਨੂੰ ਜਿਹੜਾ 2024 ਨੂੰ ਐਤਵਾਰ ਵਾਲੇ ਦਿਨ ਇਹਨਾਂ ਨੇ ਫਿਰ ਮਨਦੀਪ ਸਿੰਘ ਜੀ ਦਵਾਈ ਲੈ ਕੇ ਗਏ ਸੀ। ਆਹ ਜਿਹੜੀ ਆ ਦਵਾਈ ਆ, ਇਹ ਮਤਲਬ ਪੀਣੀ ਪੈਂਦੀ ਆ ਦੋ ਟਾਈਮ, 10 ml ਸਵੇਰੇ ਪੀਣੀ ਪੈਂਦੀ, 10 ml ਸ਼ਾਮ ਨੂੰ। ਆਹ ਜਿਹੜੀਆਂ ਪੁੜੀਆਂ ਇਹ ਰਾਤ ਨੂੰ ਇੱਕ ਖਾਣੀ ਪੈਂਦੀ ਆ। ਅਤੇ ਆਹ ਜਿਹੜੀ ਗੋਲੀ ਆ, ਇੱਕ ਆ ਸੰਗਤਰੀ ਜੇ ਗੋਲੀ ਆ, ਇੱਕ ਹਰੀ ਗੋਲੀ ਆ। ਇਹ ਮਤਲਬ ਜਦੋਂ ਆਪਾਂ ਸਵੇਰ ਨੂੰ ਮਤਲਬ ਖਾਲੀ ਪੇਟ ਕਰੀਬ ਜਿੱਦਾਂ ਆਪਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਆਹ ਇੱਕ ਜੂਸ ਅਸੀਂ ਬਣਾ ਕੇ ਦੇਈਦਾ ਆਪਣੇ, ਇਹ ਬਣਾ ਕੇ ਦੇਈਦਾ, ਇਹਨੂੰ ਫਿਰ ਫਰਿੱਜ 'ਚ ਰੱਖਣਾ ਪੈਂਦਾ। ਇਹ ਸਾਰਿਆਂ ਤੋਂ ਪਹਿਲਾਂ ਨਿਰਣੇ ਇਹੋ ਪੀਣਾ ਪੈਂਦਾ, ਇੱਕ ਗਲਾਸੀ ਕੱਚ ਦੀ ਜਿਹੜੀ ਆ। ਅਤੇ ਉਹ ਤੋਂ ਬਾਅਦ ਜਿਹੜਾ ਹੈ ਫਿਰ ਮਤਲਬ 2 ਘੰਟੇ ਕੁਛ ਖਾਣਾ ਨਹੀਂ। ਅਤੇ ਉਹ ਤੋਂ ਬਾਅਦ ਜਿਹੜੀ ਆ ਫਿਰ ਇਹ 2 ਘੰਟੇ ਖਾਣ ਤੋਂ ਬਾਅਦ ਇਹ ਫਿਰ ਗੋਲੀਆਂ ਖਾ ਲਈਦੀਆਂ ਸੰਗਤਰੀ ਅਤੇ ਹਰੀ ਜਿਹੀ। ਅਤੇ ਫਿਰ ਉਹ ਤੋਂ ਬਾਅਦ ਜੋ ਮਰਜ਼ੀ ਖਾਓ ਪੀਓ। ਫਿਰ ਜਿਹੜੀ ਇਹ ਜਿਹੜੀ ਆ ਦਵਾਈ ਜਿਹੜੀ ਆ 10 ml ਸਵੇਰੇ ਪੀ ਲੈਣੀ ਆ, 10 ml ਸ਼ਾਮ ਨੂੰ ਪੀ ਲੈਣੀ ਆ, ਰਾਤ ਨੂੰ ਇਹ ਪੁੜੀ ਖਾ ਲੈਣੀ ਆ। ਕੋਈ ਵੱਡਾ ਝੰਜਟ ਦੀ ਵਾਲੀ ਗੱਲ ਨਹੀਂ ਹੈਗੀ।
ਤੇ ਬਾਬਾ ਜੀ, ਇਹਦੇ ਵਿੱਚ ਕੋਈ ਪਰਹੇਜ਼ ਵੀ ਹੈ?
ਪਰਹੇਜ਼ ਜਿਹੜਾ ਇਹੀ ਆ ਵੀ ਜਿੱਦਾਂ ਹੁਣ ਮਤਲਬ ਆਪਾਂ ਹੁਣ ਮਿਰਚਾਂ ਪਾਉਂਦੇ ਹਾਂ, ਉਹਦੇ ਵਿੱਚ ਜਿਹੜਾ ਬੀਜ ਆ ਉਹਨੂੰ ਦੇਖਣਾ ਵੀ ਉਹ ਨਾ ਦੂਸਰਾ ਹੋਵੇ। ਅੱਗੇ ਜਿਹੜੇ ਸਾਡੇ ਬਜ਼ੁਰਗ ਸੀਗੇ, ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਮਾਤਾ ਵੀ ਸੀਗੀ, ਉਹਦੀ ਜਦੋਂ ਮਿਰਚਾਂ ਕੁੱਟਣੀਆਂ ਉਹ ਕੁੰਡਾ ਰੱਖਿਆ ਹੁੰਦਾ ਸੀ, ਬਰੀਕ ਬਰੀਕ ਕਰਕੇ ਉਹ ਹੁੰਦਾ ਸੀ ਬੀਜ। ਜਿੰਨਾ ਚਿਰ ਉਹ ਅਸੀਂ ਵੀ ਆਪ ਕੁੱਟਦੇ ਰਹੇ ਹਾਂ ਅਤੇ ਉਹਨਾਂ ਨੇ ਫਿਰ ਕਹਿਣਾ ਹਜੇ ਨਹੀਂ ਹੋਇਆ, ਹੋਰ ਕੁੱਟੋ। ਇਸ ਕਰਕੇ ਜਿਹੜਾ ਹੁਣ ਇਸ ਵੇਲੇ ਜ਼ਮਾਨਾ ਬਣਿਆ, ਉਹ ਗ੍ਰੈਂਡ ਕਰਦੇ ਆ ਆਰਾਮ ਨਾਲ, ਉਸ ਵੇਲੇ ਬੀਜ ਉਹ ਉੱਦਾਂ ਦੇ ਉੱਦੇ ਸਾਬਤੇ ਦੇ ਸਾਬਤੇ ਪਾਏ ਜਾਂਦੇ ਆ। ਅਤੇ ਜਿੰਨੇ ਉਹ ਬੀਜ ਵਾਲੀਆਂ ਜਿਹੜੀਆਂ ਚੀਜ਼ਾਂ, ਜਿੱਦਾਂ ਹੁਣ ਭਿੰਡੀਆਂ ਹੋ ਗਈਆਂ, ਹੋਰ ਵੀ ਜਿਹੜੀਆਂ ਜਿਹੜੀਆਂ ਬੀਜ ਵਾਲੀਆਂ ਚੀਜ਼ਾਂ, ਉਹ ਜਿਹੜੀਆਂ ਉਹ ਆ ਇਹ ਲੱਗ ਜਾਂਦੀਆਂ ਗਾਹਾਂ ਜਾ ਕੇ, ਉਹ ਫਿਰ ਬੀਜ ਜਿਹੜੇ ਹੁੰਦੇ ਉਹ ਸਾਬਤੇ ਅੰਦਰ ਨਿਕਲ ਜਾਂਦੇ ਆ। ਉਹ ਫਿਰ ਉਹਦੇ ਨਾਲ ਲੱਗਣ ਦੇ ਨਾਲ ਹੌਲੀ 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 ਉਹੀ ਪੱਥਰੀ ਦਾ ਰੂਪ ਜਿਹੜਾ ਉਹ ਧਾਰਨ ਹੋ ਜਾਂਦੇ, ਕਿਉਂ ਗਲਦੇ ਨਹੀਂ ਹੈਗੇ। ਇਸ ਕਰਕੇ ਜਿਹੜਾ ਉਹ ਫਿਰ ਤਲੀਆਂ ਖੱਟੀਆਂ ਚੀਜ਼ਾਂ ਆ ਉਹ ਨਹੀਂ ਖਾਣੀਆਂ ਹੈਗੀਆਂ। ਅਤੇ ਕਰੀਬ ਜਿਹੜਾ ਇੱਕ ਮਹੀਨਾ ਖਾ ਲਓ, ਪਿੱਤੇ ਦੀ ਪੱਥਰੀ ਜਿੱਡੀ ਮਰਜ਼ੀ ਵੱਡੀ ਹੋਵੇ ਉਹ ਨਿਕਲ ਜਾਂਦੀ ਆ। ਇਹ ਸਾਡੇ ਲਖਵਿੰਦਰ ਸਿੰਘ ਜੀ, ਇਹ ਵੀ ਟਾਂਡੇ ਤੋਂ ਆਏ ਆ। ਇਹਨਾਂ ਨੇ ਸਰਦਾਰ ਮਨਦੀਪ ਸਿੰਘ ਉਹਨਾਂ ਨੇ ਇਹਨਾਂ ਨੂੰ ਦੱਸਿਆ ਅਤੇ ਇਹਨਾਂ ਦੇ ਗੁਰਦੇ ਦੇ ਵਿੱਚ ਜਿਹੜੀ ਆ ਉਹ ਪੱਥਰੀ ਆ, ਕਿੰਨੇ MM ਦੀ ਆ? 7 mm ਦੀ ਆ। ਅਤੇ ਉਹ ਵੀ ਮਤਲਬ ਜਿਹੜੀ ਆ ਉਹ ਕਰੀਬ ਜਿਹੜੀ ਆ ਦੋ ਕੁ ਵਾਰੀ ਦਵਾਈ ਦੇਣੀ ਪੈਂਦੀ ਹੈ। 20 ਦਿਨ ਦੀ ਪਹਿਲਾਂ ਦੇ ਦਈਦੀ ਹੈ, 20 ਦਿਨ ਦੀ ਬਾਅਦ, 40 ਕੁ ਦਿਨ ਦੀ ਖਾਣੀ ਪੈਂਦੀ ਆ ਅਤੇ ਕਰੀਬ ਨਿਕਲ ਉਹ 15 ਕੁ ਦਿਨ ਦੇ ਵਿੱਚ ਹੀ ਜਾਂਦੀ ਆ। ਇਸ ਕਰਕੇ ਉਹਨਾਂ ਨੇ ਵੀ ਇਹ ਲਖਵਿੰਦਰ ਸਿੰਘ ਆਏ ਆ, ਇਹ ਵੀ ਉਹਨਾਂ ਨੇ ਦੱਸਿਆ ਮਨਦੀਪ ਸਿੰਘ ਉਹਨਾਂ ਨੇ, ਇਹ ਵੀ ਦਵਾਈ ਲੈਣ ਆਏ ਆ, ਇਹਨਾਂ ਨੂੰ ਵੀ ਦਵਾਈ ਦਿੱਤੀ ਆ। ਪਿੱਤੇ ਦੀ ਪੱਥਰੀ ਦੀ ਦਵਾਈ ਹੋਰ ਆ ਅਤੇ ਜਿਹੜੀ ਗੁਰਦੇ ਦੀ ਪੱਥਰੀ ਦੀ ਜਿਹੜੀ ਦਵਾਈ ਆ ਉਹ ਵੱਖਰੀ ਆ। ਇੱਕੋ ਦਵਾਈ ਨਹੀਂ ਹੈਗੀ ਵੀ ਇੱਕੋ ਹੀ ਦੇਈ ਜਾਣੀ ਹੈਗੀ ਆ, ਉਹ ਹੋਰ ਢੰਗ ਦੀ ਦਵਾਈ ਹੈ, ਇਹ ਹੋਰ ਢੰਗ ਦੀ। ਇਸ ਕਰਕੇ ਜਿਹੜਾ ਹੈ ਅਤੇ ਮੈਂ ਬੇਨਤੀ ਕਰਦਾ ਵੀਰਾਂ ਭਰਾਵਾਂ ਨੂੰ ਵੀ ਜਿਹੜਾ ਆ ਪ੍ਰਸ਼ਨਾਂ ਤੋਂ ਜਿੰਨਾ ਤੁਸੀਂ ਪਰਹੇਜ਼ ਕਰੋਗੇ ਉਹ ਚੰਗੇ ਰਹੋਗੇ, ਕਿਉਂਕਿ ਸਰੀਰ ਦਾ ਵੀ ਨੁਕਸਾਨ ਹੁੰਦਾ ਅਤੇ ਪੈਸੇ ਦੀ ਵੀ ਬਰਬਾਦੀ ਹੈ। ਇਹ ਥੋੜ੍ਹੇ ਪੈਸੇ ਲਾ ਕੇ ਜਿਹੜਾ ਇਹ ਸਰ ਜਾਂਦਾ ਹੈਗਾ। ਇਸ ਕਰਕੇ ਦਾਸ ਦਾ ਮਤਲਬ ਜਿਹੜਾ SGRD ਚੈਰੀਟੇਬਲ ਆਯੁਰਵੈਦਿਕ ਦਵਾਖਾਨਾ ਜਿਹੜਾ ਰਜਿਸਟਰ ਕਰਾਇਆ ਹੈ, ਅਤੇ ਸਾਡੀ ਤਾਂ ਸੋਚ ਹੈਗੀ ਆ ਸਮਾਂ ਪਾ ਕੇ ਆਪਾਂ ਫ੍ਰੀ ਕਰਨਾ ਹੈ। ਜਦੋਂ ਕੋਈ NRI ਵੀਰ ਜਾਂ ਪੰਜਾਬ ਦੇ ਵੀਰ ਜਿਹੜੇ ਇੱਧਰ ਉੱਧਰ ਦਾਨ ਕਰਦੇ ਆ, ਜਦੋਂ ਮੇਰੇ ਨਾਲ ਸੰਪਰਕ ਕਰਨਗੇ ਅਤੇ ਆਪਾਂ ਤਾਂ ਨਹੀਂ ਇਹ ਚਾਹੁੰਦੇ ਵੀ ਆਪਾਂ ਪੈਸੇ ਲੈ ਕੇ ਜਿਹੜੀ ਆ ਦਵਾਈਆਂ ਦੇਈਏ। ਜਦੋਂ ਸਾਡੇ ਨਾਲ ਕਿਸੇ ਵੀਰਾਂ ਦਾ ਸੰਬੰਧ ਹੋ ਗਿਆ ਅਤੇ ਅਸੀਂ ਤਾਂ ਉਹ ਫਿਰ ਉਸ ਵੇਲੇ ਫ੍ਰੀ ਕਰਾਂਗੇ, ਪਰ ਇਸ ਵੇਲੇ ਅਸੀਂ ਪੈਸੇ ਲਈਦੇ ਆ। ਇਸ ਕਰਕੇ ਜਿਹੜੇ ਦਾਨਵੀਰ ਵੀਰ ਹੈਗੇ ਆ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਬਾਕੀ ਜਿਹੜੀ ਖੇਤੀ ਦਾ ਆ, ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ, ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਆ ਅਤੇ ਖੇਤੀ ਜਿਹੜਾ ਸਾਨੂੰ ਕਰਨ ਦਾ ਜਿਹੜਾ ਉਹਨਾਂ ਨੇ ਰੁਜ਼ਗਾਰ ਵੀ ਦਿੱਤਾ। ਅਤੇ ਜਿੱਥੇ ਹੁਣ ਇਸ ਵੇਲੇ 40-40 ਹਜ਼ਾਰ, 50-50 ਹਜ਼ਾਰ ਖੇਤ ਲੈਂਦੇ ਆ, ਉਹ ਫਿਰ ਜਿੱਦਾਂ ਉਹ ਕੈਮੀਕਲ ਵਾਲੀਆਂ ਜਿਹੜੀਆਂ ਉਹ ਦਵਾਈਆਂ ਪੈਂਦੀਆਂ, ਉਹਨਾਂ ਤੋਂ ਵੀ ਪਰਹੇਜ਼ ਕਰੋ। ਸਾਡੇ ਕੋਲ ਇੱਕ ਭੂਆਸਤਰ ਹੈਗਾ, ਉਹ ਲੈ ਸਕਦੇ ਆ। ਉਹ ਤੇਲਾਂ ਦਾ ਬਣਿਆ, ਜਿੱਦਾਂ ਲੌਂਗ ਦਾ ਤੇਲ ਹੋ ਗਿਆ, ਰਿੰਡ ਦਾ ਤੇਲ ਹੋ ਗਿਆ, ਉਹ ਇਹਨਾਂ ਚੀਜ਼ਾਂ ਦਾ ਬਣਿਆ ਹੋਇਆ ਅਤੇ ਉਹਨਾਂ ਤੇਲਾਂ ਦੇ ਨਾਲ ਜਿਹੜਾ ਹੈ ਨਿੰਮ ਦਾ ਉਹਦੇ ਵਿੱਚ ਪਾਈ ਹੋਈ ਹੈ, ਉਹਦੇ ਨਾਲ ਫਿਰ ਜਿਹੜੀ ਜਿੱਦਾਂ ਸੇਂਕ ਲੱਗਦੀ ਹੈ ਜਾਂ ਹੋਰ ਕੋਈ ਬਿਮਾਰੀਆਂ ਲੱਗਦੀਆਂ, ਉਹ ਜਿਹੜਾ ਇਹ ਜਾ ਕੇ ਤੇਲਾਂ ਦਾ ਬਣਿਆ ਹੋਣ ਕਰਕੇ ਉਹਦੇ ਫਿਰ ਜੜ੍ਹਾਂ ਨੂੰ ਚਿਪਕ ਜਾਂਦਾ। ਤਾਂ ਫਿਰ ਜਿਹੜੇ ਚੰਗੇ ਆ ਜਿੱਦਾਂ ਗਡੋਏ ਹੁੰਦੇ ਆ, ਉਹਨਾਂ ਨੂੰ ਇਹ ਮਾਰਦਾ ਨਹੀਂ, ਕਿਉਂਕਿ ਉਹ ਜੜ੍ਹ ਨੂੰ ਨੁਕਸਾਨ ਨਹੀਂ ਕਰਦੇ। ਜਿਹੜੇ ਜੜ੍ਹ ਨੂੰ ਨੁਕਸਾਨ ਕਰਦੇ ਕੀੜੇ, ਉਹਨਾਂ ਦੇ ਫਿਰ ਉਹ ਗਲਣ ਨੂੰ ਲੱਗ ਜਾਂਦਾ ਅਤੇ ਫਿਰ ਉਹ ਮਤਲਬ ਉਹ ਜਿਹੜੀ ਆ ਕੁਦਰਤੀ ਉਹ ਮੌਤ ਮਰ ਜਾਂਦੇ। ਇਸ ਕਰਕੇ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਇਹਦੇ ਅੱਗੇ ਆਓ, ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਖੇਤੀ ਉਹਨਾਂ ਨੇ ਕੀਤੀ ਆ, ਸਾਨੂੰ ਰੁਜ਼ਗਾਰ ਦਿੱਤਾ ਹੈ। ਇਸ ਕਰਕੇ ਉਹ ਖੇਤੀ ਇੱਦਾਂ ਦੀ ਨਾ ਆਪਾਂ ਕਰੀਏ ਜਿੰਨੇ ਆਪਾਂ ਲੰਗਰ ਲਾਈ ਜਾਂਦੇ ਹਾਂ, ਅਤੇ ਉਹਦੇ ਵਿੱਚ ਜਿਹੜਾ ਹੈ ਇਹ ਦਵਾਈਆਂ ਦੇ ਲੰਗਰ ਵੱਲ ਨੂੰ ਵੀ ਆਪਾਂ ਚੱਲੀਏ। ਆਪਾਂ ਅੰਨ ਦੇ ਲੰਗਰ ਅਸੀਂ ਬਥੇਰੇ ਲਾਈ ਜਾਂਦੇ ਹਾਂ। ਇਸ ਕਰਕੇ ਇੱਧਰ ਨੂੰ ਵੀ ਜਿਹੜੀ ਆ ਤੁਸੀਂ ਹੈਲਪ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਆਪਾਂ ਇਹ ਫਰੀ ਦਵਾਈਆਂ ਦੇਣ ਦੇ ਵਿੱਚ ਉਪਰਾਲਾ ਕਰ ਸਕੀਏ। ਇਸ ਕਰਕੇ ਖੇਤੀ ਜਿਹੜੀ ਆ, ਜਿੰਨਾ ਚਿਰ ਆਪਾਂ ਜਿਹੜੀ ਖੇਤੀ ਆ ਉਹਨੂੰ ਆਪਾਂ ਜ਼ਹਿਰ ਮੁਕਤ ਨਹੀਂ ਕਰਦੇ, ਉਨਾ ਚਿਰ ਬਿਮਾਰੀਆਂ ਦਾ ਵਧਣ ਨੂੰ ਆਪਾਂ ਰੋਕ ਨਹੀਂ ਸਕਦੇ। ਇਸ ਕਰਕੇ ਕਿਸਾਨ ਵੀਰ ਜਿਹੜੇ ਆ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਉਹਨਾਂ ਨੂੰ ਅਸੀਂ ਜਿਹੜੇ ਦੇਸੀ ਜਿਹੜਾ ਹੈ ਉਹਨਾਂ ਨੂੰ ਦੱਸਾਂਗੇ ਕਿਹੜਾ ਉਹ ਭੂ ਆਸਤਰ ਆ, MI my life style Bharat ਦੀ ਸਰਕਾਰ ਤੋਂ ਜਿਹੜਾ ਆਯੂਸ਼ ਮੰਤਰਾਲੇ ਤੋਂ ਉਹ ਪ੍ਰਮਾਣਿਤ ਹੈ, ਕੋਈ ਐਵੇਂ ਨਹੀਂ ਵੀ ਘਰ ਬੈਠਿਆਂ ਦਾ ਬਣਾਇਆ ਹੋਇਆ। ਅਤੇ ਉਹ ਉਹਨੂੰ ਵਰਤ ਕੇ ਜਿਹੜਾ ਹੈ ਉਹ ਆਪਾਂ ਜ਼ਹਿਰ ਮੁਕਤ ਖੇਤੀ ਨੂੰ ਵੀ ਜਿਹੜਾ ਹੈ ਉਹ ਕਰੀਏ, ਤਾਂ ਕਿ ਆਪਾਂ ਜਿੱਥੇ ਦੁਨੀਆ ਨੂੰ ਸੰਸਾਰ ਦਾ ਆਪਾਂ ਭਲਾ ਕਰਨਾ ਹੈ, ਜੇ ਆਪਾਂ ਦੁਨੀਆ ਨੂੰ ਸੰਸਾਰ ਨੂੰ ਜ਼ਹਿਰ ਵੰਡਾਂਗੇ ਤਾਂ ਸਾਡੇ ਵੀ ਸੁੱਖ ਕਿੱਥੋਂ ਰਹਿਣੇ ਆ। ਇਸ ਕਰਕੇ ਸਾਰੇ ਵੀਰਾਂ ਭਰਾਵਾਂ ਨੂੰ ਇਹਦੇ ਵਿੱਚ ਸਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਆਪਾਂ ਇਹ ਕੰਮ ਕਰਨ ਨੂੰ ਤਿਆਰ ਹੈ, ਇਸ ਕਰੀਏ। ਅਤੇ ਜਿਹੜੇ ਵੀਰ ਦਾਨੀ ਸੱਜਣ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਇਹ ਸਾਰੀਆਂ ਦਵਾਈਆਂ ਫਰੀ ਦਈਏ। ਇਸ ਕਰਕੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ, ਤਾਂ ਕਿ ਜਿਹੜਾ ਹੈ ਦੁਨੀਆ ਦਾ ਸੰਸਾਰ ਦਾ ਆਪਾਂ ਰਲ ਮਿਲ ਕੇ ਜਿਹੜਾ ਉਹ ਭਲਾ ਕਰ ਸਕੀਏ।
ਸੋ ਜੀ ਦੇਖੋ, ਇਸ ਸਥਾਨ ਦੇ ਉੱਤੇ ayurvedic ਜੜੀ ਬੂਟੀਆਂ ਨਾਲ ਹਰੇਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ। ਸੋ ਦੇਖੋ, ਬਾਬਾ ਜੀ ਨੇ ਦੱਸਿਆ ਵੀ ਅਸੀਂ ਚਾਹੁੰਦੇ ਹਾਂ ਚਲੋ, ਕਿਉਂਕਿ ਕਈ ਲੋੜਵੰਦ ਪਰਿਵਾਰ ਆ ਜੋ ਦਵਾਈ ਦਾ ਖਰਚਾ ਨਹੀਂ ਕਰ ਸਕਦੇ। ਸੋ ਬਾਬਾ ਜੀ ਵੀ ਚਾਹੁੰਦੇ ਆ ਵੀ ਫ੍ਰੀ ayurvedic camp ਲੱਗਣ, ਕਿਉਂਕਿ ਲੱਗਣੇ ਕਿੱਦਾਂ ਆ ਜੀ? ਪੈਸੇ ਦੇ ਨਾਲ ਹੀ। ਕਿਉਂਕਿ ਹੁਣ ਬਾਬਾ ਜੀ ਵੀ ਦੇਖੋ ਜੜੀ ਬੂਟੀਆਂ ਜਿਹੜੇ ਲੈ ਕੇ ਆਉਂਦੇ ਆ, ਉਹ ਫ੍ਰੀ ਨਹੀਂ ਕਿਤੋਂ ਮਿਲਦੀਆਂ ਹੈਗੀਆਂ, ਉਹ ਮੁੱਲ ਹੀ ਮਿਲਦੀਆਂ। ਤੇ ਬਾਬਾ ਜੀ ਵੀ ਚਾਹੁੰਦੇ ਆ ਕਿ ਵੱਧ ਤੋਂ ਵੱਧ NRI ਵੀਰ ਇਸ ਪਾਸੇ ਵੱਲ ਆਉਣ, ਕਿਉਂਕਿ ਤਾਂ ਕਿ ਲੋੜਵੰਦਾਂ ਦੀ ਸੇਵਾ ਹੋ ਸਕੇ। ਸੋ ਬਾਬਾ ਜੀ, ਕਿਸੇ ਨੇ ਜਦੋਂ ਸੰਪਰਕ ਕਰਨਾ ਤੁਹਾਡੇ ਨਾਲ ਕਿੱਦਾਂ ਕਰ ਸਕਦੇ ਆ?
ਜਿਹੜਾ ਸਾਡਾ ਆਪਣਾ ਨੰਬਰ ਹੈ 9417353108, 9417355108। ਅਤੇ ਦੂਸਰਾ ਜਿਹੜਾ ਡੇਰੇ ਦਾ ਨੰਬਰ ਹੈ 01884254900, 01884254900। ਇਹਨਾਂ ਨੰਬਰਾਂ 'ਤੇ ਜਿਹੜਾ ਉਹ ਸੰਪਰਕ ਕਰ ਸਕਦੇ।
ਠੀਕ ਹੈ ਜੀ। ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੀ ਆ ਜੀ, ਕਿਉਂਕਿ ਦੇਖੋ ਜਿਹੜੀ ਬਿਮਾਰੀ ਸਰੀਰ ਨੂੰ ਲੱਗ ਜਾਂਦੀ ਹੈ ਨਾ, ਕਿਉਂਕਿ ਕਹਿੰਦੇ ਜੇ ਸਰੀਰ ਜੇ ਤੰਦਰੁਸਤ ਆ ਤੇ ਸਭ ਕੁਛ ਹੈਗਾ। ਕਿਉਂਕਿ ਕਹਿੰਦੇ ਜੀ ਪੈਸਾ, ਕਿਉਂਕਿ ਪੈਸਾ ਹਰੇਕ ਜਗ੍ਹਾ ਕੰਮ ਨਹੀਂ ਆਉਂਦਾ। ਨਹੀਂ ਤਾਂ ਜੇ ਨਹੀਂ ਯਕੀਨ, ਦੇਖੋ ਵੱਡੇ ਵੱਡੇ ਹਸਪਤਾਲਾਂ 'ਚ ਵੀ ਜਾ ਕੇ ਦੇਖ ਲਓ, ਲੱਖਪਤੀ ਕਰੋੜਪਤੀ ਆ, ਪੈਪ ਲੱਗੇ ਹੁੰਦੇ ਆ, ਬੋਲ ਵੀ ਨਹੀਂ ਹੁੰਦਾ ਉੱਥੇ, ਪੈਸਾ ਵੀ ਕੰਮ ਨਹੀਂ ਆਉਂਦਾ। ਤੇ ਸਰੀਰ ਸਹੀ ਆ ਤੇ ਸਭ ਕੁਝ ਸਹੀ ਆ। ਤੇ ਪਰਮਾਤਮਾ ਜੀ ਇੱਦਾਂ ਹੀ ਸਾਰਿਆਂ ਦੀਆਂ ਬਿਮਾਰੀਆਂ ਦੂਰ ਕਰੇ। ਤੇ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਸਾਡੇ ਮਾਸਟਰ ਮੋਹਨ ਸਿੰਘ Sarab Dharam News channel ਜਿਹੜਾ ਇਹਨਾਂ ਨੇ ਬਣਾਇਆ ਹੈ ਅਤੇ ਦੁਨੀਆ ਦੇ ਵਿੱਚ ਸਾਰੀਆਂ ਜਿਹੜੀਆਂ ਹੈ ਧਾਰਮਿਕ ਸਮਾਗਮ ਆ, ਚਾਹੇ ਕੋਈ ਕੈਂਪ ਲੱਗਦੇ ਆ ਜਾਂ ਕਿਸੇ ਵੀ ਮਹਾਂਪੁਰਸ਼ਾਂ ਦੀ ਕੋਈ ਇੰਟਰਵਿਊ ਆ, ਉਹ ਜਿਹੜੇ ਹੈ ਜਨ ਜਨ ਤੱਕ ਪਹੁੰਚਾਉਣ ਦੀ ਇਹ ਖੇਚਲ ਕਰਦੇ ਆ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।